ਤੇ ਬਾਪੂ ਜੀ ਜ਼ਮੀਨ ਦਿਓਗੇ?
ਨਾ ਜੀ ਨਾ, ਡਾਂਗ ਫਿਰਾਂਗੇ।
ਹੈਂ, ਇਹੀ ਤਾਂ ਸਾਡਾ ਇੱਜ਼ਤ, ਸਾਡੀ ਅਣਖ, ਸਾਡੀ ਹੋਂਦ। ਮਤਲਬ ਹੀ ਨਹੀਂ ਅਸੀਂ ਇੱਕ ਇੰਚ ਵੀ ਦੇ ਦਈਏ। ਮਰਨਾ ਮਰਨਾ ਮਨਜ਼ੂਰ ਆ ਜੀ, ਮਾਰ ਦੇਵੇ ਆਪਦੀ ਫੌਜ ਭੇਜ ਕੇ। ਇਹਨੂੰ ਬਣਾਇਆ ਅਸੀਂ ਫਿਰ ਤੁਰ ਕੇ, ਨੰਗੇ ਪੈਰੀ ਫਿਰਦੇ ਰਹੇ ਇਹਦੇ ਪਿੱਛੇ। ਬਾਹਰੋਂ ਵੀ ਪੈਸੇ ਇਕੱਠੇ ਕਰਕੇ ਲਿਆ ਕੇ ਖਰਚ ਕੀਤੇ ਇੱਥੇ। ਹੁਣ ਇਹ ਸਾਡਾ ਗਲ ਗੂਠਾ ਦੇਣ ਲੱਗਿਆ। ਇਹ ਕਹਿੰਦਾ ਮੇਰੇ ਜਿਹੜੀ ਕੁਰਸੀ ਕਿਸੇ ਕੋਲ ਹੈ ਹੀ ਨਹੀਂ। ਇਹਦਾ ਪੁੱਤ ਡੇਢ ਕੁ ਸਾਲ ਹੀ ਰਹਿ ਗਿਆ, ਇਹਦਾ ਤੱਪੜ ਤੇ ਬੈਠੇਗਾ ਫਿਰ ਪਤਾ ਲੱਗੂ। ਦੂਜੇ ਦਾ ਹਲੇ ਫੇਰ ਮਾੜਾ ਮੋਟਾ ਪੜੋਸ ਕੇ ਲੈਂਦੇ ਸੀ, ਇਹ ਤਾਂ ਡੰਡੇ ਨਾਲ ਲੈਂਦਾ, ਕਹਿੰਦਾ ਐਂ ਲਾਉਂ ਮੈਂ ਤਾਂ।
ਉਹ ਕਹਿੰਦੇ ਆ ਵੀ ਵਧੀਆ ਜ਼ਿੰਦਗੀ ਦੇਣਾ ਚਾਹੁੰਦਾ ਤੁਹਾਨੂੰ, ਵਧੀਆ ਜ਼ਿੰਦਗੀ ਦੀ ਲੋੜ ਨਹੀਂ।
ਸਾਨੂੰ ਆਪ ਨਹੀਂ ਨੌਲੇਜ ਹੈਗੀ, ਸਾਨੂੰ ਵਧੀਆ ਨਹੀਂ ਜ਼ਿੰਦਗੀ। ਉਹਦਾ ਟੋਏ 'ਚ ਸਿੱਟਣਾ ਮੰਗਦਾ ਵੀ ਮੇਰੇ ਮੂਹਰੇ ਕੋਈ ਬੋਲੇ ਹੀ ਨਾ, ਵੀ ਇਹਨਾਂ ਨੂੰ ਇਹੋ ਜਿਹੇ ਟੋਏ 'ਚ ਸਿੱਟ ਦਈਏ ਵੀ ਇਹ ਮਨ ਮਰਜ਼ੀਆਂ ਕਰੀਏ। ਇਹਦਾ ਕਾਰਪੋਰੇਟਾਂ ਦੇ ਧੱਕੇ ਚੜਿਆ ਹੋਇਆ, ਉਹਨਾਂ ਦਾ ਚਮਚਾ ਬਣ ਜਾਣਾ ਇਹਨੇ ਬਾਅਦ 'ਚ, ਇਹਨੂੰ ਕੀ ਲੋਕਾਂ ਦਾ ਹੀ। ਹੁਣ ਇਹਨੂੰ ਇਹ ਵੀ ਪਤਾ ਲੱਗ ਗਿਆ ਵੀ ਗਾਹਾਂ ਨੂੰ ਅਸੀਂ ਬਣਨਾ ਨਹੀਂ, ਇਹਦੇ ਕਰਕੇ ਹੀ ਪੈਸਾ ਇਕੱਠਾ ਕਰਨ ਲੱਗੇ ਹੋਏ ਆ।
ਕੀ ਡਿਵੈਲਪ ਕਰਦੇ ਆ? ਕੀ ਕਰਦੇ ਡਿਵੈਲਪ? ਪੰਜਾਹ ਸਾਲ ਹੋਵੇ, ਸੌ ਸਾਲ ਹੋਵੇ, ਦੇਣਾ ਕੀ ਸਾਨੂੰ? ਜਿਹਨੇ ਜਦ ਡਿਵੈਲਪ ਜਦ ਮਰ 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 ਮੁਰ ਜਾਵਾਂਗੇ ਅਸੀਂ, ਬੱਚੇ ਮਰ ਜਾਣਗੇ ਭੁੱਖੇ।
ਕਿਹੜੇ ਕਿਸਾਨ ਹੈ ਫਿਰ ਜਿਹੜੇ ਜ਼ਮੀਨ ਦੇਣ ਨੂੰ ਤਿਆਰ?
ਕੋਈ ਵੀ ਨਹੀਂ ਦੇਣ ਨੂੰ ਤਿਆਰ, ਇਹਨਾਂ ਦੇ ਡੁਪਲੀਕੇਟ ਤਿਆਰ ਕੀਤੇ ਹੋਏ ਆ ਜਿਹੜੇ ਲੋਕਾਂ ਨੂੰ ਦਿਖਾ ਰਹੇ ਆ ਵੀ ਕਿਸਾਨ ਸਾਡੇ ਨਾਲ ਆ। ਸਾਡੇ ਪਿੰਡ ਦਾ ਇੱਕ ਕਿਸਾਨ ਵੀ ਹੈ ਨਹੀਂ, ਇੱਕ ਪਰਸੈਂਟ ਵੀ ਹੈ ਨਹੀਂ ਕੋਈ ਦੇਣ, ਇੱਕ ਵਿੱਘੇ ਵਾਲਾ ਵੀ ਦੇਣ ਨੂੰ ਤਿਆਰ ਨਹੀਂ।
ਤਾਂ ਪਿੰਡ ਜੋਧਾ ਦੇ ਵਿੱਚ ਆ, ਬਾਪੂ ਜੀ ਨਾਲ ਗੱਲਬਾਤ ਕਰਦੇ ਆ। ਬਾਪੂ ਜੀ ਜ਼ਮੀਨ ਦਿਓਗੇ?
ਨਾ ਜੀ ਨਾ, ਡਾਂਗ ਫਿਰਾਂਗੇ। ਜ਼ਮੀਨ ਸਾਡੀ ਮਾਂ, ਅਸੀਂ ਬੱਚੇ ਭੁੱਖੇ ਮਾਰਨ ਦੇ ਕੇ ਇਹਨਾਂ ਨੂੰ ਜ਼ਮੀਨ।
ਤੁਸੀਂ ਕਿ ਡਾਂਗ ਫੇਰੋਗੇ? ਡਾਂਗ ਕਿਹਨੂੰ ਫੇਰੋਗੇ?
ਡਾਂਗ ਤੇ ਬੋਰਜਨ ਲਾਉਣਗੇ ਜਾਂ ਕਬਜ਼ਾ ਲੈਣ ਆਉਣਗੇ।
ਤਾਂ ਬਾਪੂ ਜੀ ਉਹ ਉਹ ਤਾਂ ਕਹਿੰਦੇ ਫਾਇਦਾ ਬੜਾ, ਅਸੀਂ ਤਾਂ ਜ਼ਿਮੀਂਦਾਰਾਂ ਦੀ ਜੂਨ ਸੁਧਾਰਨੀ ਆ।
ਸਾਡਾ ਕਿੱਲਾ ਲੈ ਕੇ ਸਾਨੂੰ ਵਿੱਘਾ ਦਿੰਦੇ ਆ, ਫਾਇਦਾ ਕੀ ਪਤਾ ਕਿੱਥੇ ਦੇਣ ਉਹ, ਕਿੱਥੇ ਨਾ ਦੇਣ ਉਹ, ਸਾਨੂੰ ਕੀ ਫਾਇਦਾ ਉਹ 'ਚ? ਅਸੀਂ ਬੱਚੇ ਪਾਲਦੇ ਹਾਂ, ਸਭ ਕਰਦੇ ਹਾਂ, ਰਾਤ ਦੀ ਰੋਟੀ ਖਾਂਦੇ ਹਾਂ, ਜਹਾਨ ਨੂੰ ਰੋਟੀ ਖਵਾਉਂਦੇ ਹਾਂ, ਉਹ ਸਭ ਖੋਹਣ ਲੱਗੇ ਸਾਤੋਂ।
ਪਰ ਤਾਂ ਡਿਵੈਲਪ ਕਰਕੇ ਦੇ ਰਹੇ ਹੋ।
ਕੀ ਡਿਵੈਲਪ ਕਰਦੇ ਆ? ਕੀ ਕਰਦੇ ਡਿਵੈਲਪ? ਪੰਜਾਹ ਸਾਲ ਹੋਵੇ, ਸੌ ਸਾਲ ਹੋਵੇ, ਦੇਣਾ ਕੀ ਸਾਨੂੰ? ਜਿਹਨੇ ਜਦ ਡਿਵੈਲਪ ਜਦ ਮਰ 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 ਮੁਰ ਜਾਵਾਂਗੇ ਅਸੀਂ, ਬੱਚੇ ਮਰ ਜਾਣਗੇ ਭੁੱਖੇ।
ਪਰ ਬਾਪੂ ਜੀ ਇਹ ਵੀ ਗੱਲ ਹੈ ਵੀ ਲੋਕ ਇਹ ਕਹਿੰ- ਅਹ ਵੀ ਅਸੀਂ ਅਕਸਰ ਕਹਿੰਦੇ ਆ ਵੀ ਲਾਹੇਵੰਦ ਖਿੱਤਾ ਨਹੀਂ ਰਿਹਾ ਖੇਤੀ, ਫਿਰ ਉਹ ਲਾਹੇਵੰਦ ਖਿੱਤੇ ਤੋਂ ਹਟਾ ਕੇ ਤੁਹਾਨੂੰ ਪ੍ਰਾਪਰਟੀ ਦੇ ਵਿੱਚ ਲਾ ਰਹੇ ਆ।
ਨਹੀਂ ਨਹੀਂ, ਸਾਨੂੰ ਉਹ ਟੀਫਨ ਚਕਾ ਕੇ ਦਿਹਾੜੀਆਂ ਕਰਾਉਣ ਲਾ ਲਾ- ਲਾ ਰਹੇ ਆ, ਟੀਫਨ ਚਕਾ ਕੇ ਦਿਹਾੜੀਆਂ ਲਾਉਣ ਲਾ ਰਹੇ ਆ। ਇਹੀ ਲਾਹੇਵੰਦ ਇਹੀ ਕਿੱਤਾ ਰਹਿ ਗਿਆ ਫਿਰ। ਵੀ ਆਪਦਾ ਕੰਮ ਕਰਦੇ ਆ, ਬੱਚੇ ਪਾਲਦੇ ਆ, ਲੋਕਾਂ ਨੂੰ ਰੋਟੀ ਦਿੰਦੇ ਆ ਕਮਾ ਕੇ, ਸਾਨੂੰ ਟੀਫਨ ਚਕਾ ਕੇ ਰੋ- ਲਾਹੇਵੰਦ ਖੇਤੇ ਬਣਾਉਣ ਲੱਗਿਆ ਹੋਇਆ
ਤੁਸੀਂ ਕਹਿੰਦੇ ਵੀ ਤੁਸੀਂ ਗਾਰਡ ਗਾਰਡ ਜਗਾਣਗੇ ਤੁਹਾਨੂੰ ਤੁਹਾਨੂੰ ਤੁਸੀਂ ਗਾਰਡ।
ਹੈ। ਹਾਂ, ਗਾ- ਗਾਰਡ ਕਿੱਥੇ ਫਿਰ ਕੀ ਵਾਰ ਕੀ ਲੇਬਰ ਦੇਣ ਸਾਨੂੰ ਉਹ? ਉਹ ਤਾਂ ਮਾਲਕ ਹੋ ਗਏ ਤੇ ਨੌਕਰ ਆ ਫਿਰ ਤਾਂ। ਜੇ ਪ੍ਰਵਾਸੀ ਆਉਂਦੇ ਵਿਚਾਰੇ, ਕਦੇ ਨੱਕੇ ਵੱਢਣ ਲਾ ਦਿੰਦੇ ਆ, ਕਦੇ ਪੱਠੇ ਵੱਢਣ ਲਾ ਦਿੰਦੇ ਆ, ਕਦੇ ਕੁਛ ਕਰ ਲੈਂਦੇ, ਕਦੇ ਕੁਛ ਕਰ ਲਾਉਂਦੇ ਆ।
ਬਾਈ ਜੀ ਅਹ ਬਾਪੂ ਜੀ ਕਿੰਨੀ ਜ਼ਮੀਨ ਕਿੰਨੀ ਹੈ ਤੁਹਾਡੇ ਕੋਲ?
ਛੇ ਸੱਤ ਕਿੱਲੇ ਆ।
ਛੇ ਸੱਤ ਕਿੱਲੇ ਜੋਧਾ ਪਿੰਡ ਦੇ ਵਿੱਚ ਸਾਰਾ ਉਹ ਸਾਰੇ ਆ ਗਏ ਅਰਬਨ ਸਟੇਟ ਦੇ ਵਿੱਚ।
ਹਾਂ ਹਾਂ, ਸਾਰੇ ਆ ਗਿਆ।
ਵੈਸੇ ਰੇਟ ਕੀ ਹੈ ਇੱਥੇ? ਕਿੱਲੇ ਦਾ ਰੇਟ ਕੀ ਚੱਲ ਰਿਹਾ?
ਰੇਟ ਕਰੋੜ ਰੁਪਇਆ ਚੱਲਦਾ।
ਇੱਕ ਕਰੋੜ ਰੁਪਇਆ ਰੇਟ ਚੱਲਦਾ ਪਿਆ।
ਹੂੰ।
ਮਤਲਬ ਪੈਸੇ ਤੁਹਾਨੂੰ ਕੋਈ ਨਹੀਂ ਦੇਣੇ, ਜ਼ਮੀਨ ਤੁਹਾਡੇ ਲੈ ਲੈਣੀ।
ਨਾ ਨਾ ਨਾ, ਵੈਸੇ ਵੀ ਦੇ ਦੇਣਾ ਸਾਨੂੰ ਪਤਾ ਦੇਣ ਕਿੱਥੇ ਜਾ ਕੇ, ਵੀਹ ਕਿਲੋਮੀਟਰ ਪਰੇ ਦੇਣ ਜਾਂ ਵੀਹ ਕਿਲੋਮੀਟਰ ਇੱਧਰ ਦੇਣ, ਨਾ ਘਰ ਦੇ ਨਾ ਘਾਟ ਛੱਡਦਾ, ਉਹ ਗੱਲ ਹੋਊ।
ਅਹ ਬਾਪੂ ਜੀ, ਤੁਸੀਂ ਦਿਓਗੇ ਆਪਣੀ ਜ਼ਮੀਨ?
ਨਾ ਜੀ ਨਾ, ਬਿਲਕੁਲ ਨਹੀਂ। ਕਾਹਤੇ ਦੇਵਾਂਗੇ? ਭੁੱਖੇ ਮਾਰਨੇ ਜਵਾਕ ਅਸੀਂ ਹੈਂ। ਇਹੀ ਤਾਂ ਸਾਡਾ ਇੱਜ਼ਤ, ਸਾਡੀ ਅਣਖ, ਸਾਡੀ ਹੋਂਦ। ਮਤਲਬ ਹੀ ਨਹੀਂ ਅਸੀਂ ਇੱਕ ਇੰਚ ਵੀ ਦੇ ਦਈਏ। ਮਰਨਾ ਮਰਨਾ ਮਨਜ਼ੂਰ ਆ ਜੀ, ਮਾਰ ਦੇਵੇ ਆਪਦੀ ਫੌਜ ਭੇਜ ਕੇ।
ਇੱਕ ਇੰਚ ਵੀ ਨਹੀਂ?
ਇਹਨੂੰ ਬਣਾਇਆ ਅਸੀਂ ਫਿਰ ਤੁਰ ਕੇ, ਨੰਗੇ ਪੈਰੀ ਫਿਰਦੇ ਰਹੇ ਇਹਦੇ ਪਿੱਛੇ।
ਅੱਛਾ, ਤੁਸੀਂ ਸਰਕਾਰ ਦੇ ਵੇਲੇ ਅਹ ਮਤਲਬ ਸਰ ਬਣ
ਬਹੁਤ ਮਦਦ ਕੀਤੀ ਆ ਜੀ, ਬਾਹਰੋਂ ਵੀ ਪੈਸੇ ਇਕੱਠੇ ਕਰਕੇ ਲਿਆ ਕੇ ਖਰਚ ਕੀਤੇ ਇੱਥੇ।
ਅੱਛਾ
ਹੁਣ ਇਹ ਸਾਡਾ ਗਲ ਗੂਠਾ ਦੇਣ ਲੱਗਿਆ। ਇਹ ਕਹਿੰਦਾ ਮੇਰੇ ਜਿਹੜੀ ਕੁਰਸੀ ਕਿਸੇ ਕੋਲ ਹੈ ਹੀ ਨਹੀਂ। ਇਹਦਾ ਪੁੱਤ ਡੇਢ ਕੁ ਸਾਲ ਹੀ ਰਹਿ ਗਿਆ, ਇਹਦਾ ਤੱਪੜ ਤੇ ਬੈਠੇਗਾ ਫਿਰ ਪਤਾ ਲੱਗੂ।
ਅੱਛਾ,
ਹੋਰ ਕੀ ਸੁਨੇਹਾ ਦੇਣਾ ਜੀ? ਦੇ ਦਿਓ ਸੁਨੇਹਾ ਵੀ ਮਰ ਜਾਂਗੇ, ਮਰਨਾ ਮਨਜ਼ੂਰ ਆ ਜੀ।
ਤੁਸੀਂ ਆ ਆ- ਹਾਂਜੀ, ਪਰ ਉਹ ਕਿਹੜੇ ਕਿਸਾਨ ਹੈ ਫਿਰ ਜਿਹੜੇ ਜ਼ਮੀਨ ਦੇਣ ਨੂੰ ਤਿਆਰ ਬੈਠੇ?
ਕੋਈ ਵੀ ਨਹੀਂ ਦੇਣ ਨੂੰ ਤਿਆਰ। ਇਹਨਾਂ ਦੇ ਡੁਪਲੀਕੇਟ ਤਿਆਰ ਕੀਤੇ ਹੋਏ ਆ ਜਿਹੜੇ ਲੋਕਾਂ ਨੂੰ ਦਿਖਾ ਰਹੇ ਆ ਵੀ ਕਿਸਾਨ ਸਾਡੇ ਨਾਲ ਆ।
ਹਾਂਜੀ,
ਸਾਡੇ ਪਿੰਡ ਦਾ ਇੱਕ ਕਿਸਾਨ ਵੀ ਹੈ ਨਹੀਂ, ਇੱਕ ਪਰਸੈਂਟ ਵੀ ਹੈ ਨਹੀਂ ਕੋਈ ਦੇਣ। ਇੱਕ ਵਿੱਘੇ ਵਾਲਾ ਵੀ ਦੇਣ ਨੂੰ ਤਿਆਰ ਨਹੀਂ।
ਇਹ ਕੀ ਤੁਸੀਂ ਕਹਿੰਦੇ ਤਾਂ ਵਿਰੋਧ ਹੋ ਰਿਹਾ ਵੀ ਰੇਟ ਵਧਾਣੇ ਆਪਣੀ ਜ਼ਮੀਨਾਂ ਦੇ,
ਕੋਈ ਮਤਲਬ ਨਹੀਂ ਸਾਡਾ, ਅਸੀਂ ਵੇਚਣੀ ਹੀ ਨਹੀਂ, ਰੇਟ ਤੱਕ ਸਾਨੂੰ ਕੋਈ ਮਤਲਬ ਹੀ ਨਹੀਂ, ਬਿਲਕੁਲ ਨਹੀਂ ਵੇਚਣੀ।
ਵੇਚਣੀ ਨਹੀਂ ਹੈਗੀ।
ਵੇਚਣੀ ਜਵਾਕ ਭੁੱਖੇ ਮਾਰਨੇ ਆ। ਇਹੀ ਤਾਂ ਸਾਡੀ ਰੋਟੀ ਰੋਜੀ ਆ। ਇਹਦਾ ਕਹਿੰਦਾ ਸਾਡੇ ਚੌਂਕੀਦਾਰ ਲੱਗ ਜਾਣ ਆ ਕੇ ਉੱਥੇ ਚੌਂਕਾਂ 'ਚ ਖੜ ਜਾਣ ਇਹਨਾਂ ਦੇ ਝੰਡੇ ਲੈ ਕੇ।
ਬਾਪੂ ਜੀ, ਧੱਕਾ ਕਰਦੇ ਫਿਰ?
ਬਿਲਕੁਲ ਧੱਕਾ ਕਰਦੇ ਸ਼ਰੇਆਮ। ਇਹਦੇ ਜਿੰਨਾ ਦਾ ਅੱਜ ਤੱਕ ਕਿਸੇ ਨੇ ਧੱਕਾ ਹੀ ਨਹੀਂ ਕੀਤਾ। ਇਹਦਾ ਔਰੰਗਜ਼ੇਬ ਨੂੰ ਕੱਟ ਚੱਲਿਆ।
ਜੇ ਧੱਕਾ ਕਰਕੇ ਤੁਹਾਡੀਆਂ ਜ਼ਮੀਨ ਲੈ- ਲੈਣ ਦੀ ਕੋਸ਼ਿਸ਼ ਕੀਤੀ ਫਿਰ?
ਮਾਰ ਦੇਵੇ ਫਿਰ, ਮਰ ਜਾਂਗੇ ਫਿਰ ਲੈ ਜਾਵੇ। ਜਿੰਨੀ ਦੇਰ ਜਿਉਂਦੇ ਉਨੀ ਦੇਰ ਤਾਂ ਨਹੀਂ ਦਿੰਦੇ, ਜਿੰਨੀ ਦੇਰ ਸਾਹ ਵਗਦੇ ਉਨੀ ਦੇਰ ਤਾਂ ਨਹੀਂ ਦਿੰਦੇ। ਇਹ ਨਹੀਂ ਵੀ ਇਕੱਲੇ ਦੇ ਪਰਿਵਾਰਾਂ ਸਮੇਤ ਸਾਰਾ ਪਰਿਵਾਰ ਜਾਵਾਂਗੇ ਖੱਤਿਆਂ 'ਚ। ਆ ਜਾਵੇ ਜਿੱਦਣ ਲੈਣ ਆਉਣਾ।
ਤੁਸੀਂ ਕਿਹਾ ਵੀ ਅ, ਅਸੀਂ ਇਸ ਅ, ਪਾਰਟੀ ਜਦੋਂ ਸੀਗੀ ਹਜੇ ਸਰਕਾਰ 'ਚ ਨਹੀਂ ਸੀ, ਸਾਥ ਬੜਾ ਦਿੱਤਾ, ਫਿਰ ਫਿਰ ਹੁਣ ਕਿਉਂ ਪਾਰਟੀ ਦਾ ਸਾਥ ਨਹੀਂ ਦਿੰਦੇ?
ਬਹੁਤ ਸਾਥ ਦਿੱਤਾ। ਹੁਣ ਉਹ ਗਲ ਗੂਠਾ ਦਿੰਦਾ, ਜ਼ਹਿਰ ਦਿੰਦਾ ਉਹ ਤਾਂ। ਦੂਜੇ ਦਾ ਹਲੇ ਫੇਰ ਮਾੜਾ ਮੋਟਾ ਪੜੋਸ ਕੇ ਲੈਂਦੇ ਸੀ, ਇਹ ਤਾਂ ਡੰਡੇ ਨਾਲ ਲੈਂਦਾ। ਕਹਿੰਦਾ ਐਂ ਲਾਊ ਮੈਂ ਤਾਂ। ਜਦ ਬਹੁਤ ਵਧੀਆ ਪਾਲਿਸੀਆਂ ਦਿੰਦਾ ਵੀ ਜਿਵੇਂ ਅਸੀਂ ਅਨਪੜ੍ਹ ਹੁੰਨੇ ਆ। ਅੜਤਾਲੀ ਸੌ ਗਜ ਹੁੰਦੀ ਆ ਕਿੱਲੇ ਦੀ, ਬਾਰਾਂ ਸੌ ਗਜ ਦੇ ਕੇ ਬਰਾ ਰਿਹਾ। ਜਿਵੇਂ ਪਹਿਲੇ ਹੁੰਦੇ ਸੀਗੇ ਦੁਕਾਨਦਾਰ, ਉਹ ਬੱਚੇ ਨੂੰ ਸੌਦਾ ਲੈਣ ਭੇਜ ਦਿੰਦੇ ਸੀ, ਉਹ ਨਾਲ ਮਿੱਠੀ ਗੋਲੀ ਰੂੰਗਾ ਦੇ ਦਿੰਦਾ ਸੀ। ਇਹ ਰੂੰਗਾ ਦੇਣ ਨੂੰ ਫਿਰਦਾ ਵੀ ਮੈਂ ਮਿੱਠੀ ਗੋਲੀ ਤੇ ਲਾ ਲੂੰ, ਕਿ ਉਹ ਨਕਲੀਆ ਰਿਹਾ ਨਾ ਭੰਡ ਰਿਹਾ।
ਅੱਛਾ,
ਇਸ ਕਰਕੇ ਇਹਨੂੰ ਆਇਆ ਵੀ ਖਨੀ ਰੂੰਗੇ ਜੀ ਲੋਕ ਮੰਨ ਜਾਣਗੇ, ਜਿਵੇਂ ਅੱਗੇ ਜਵਾਕ ਰੂੰਗਾ ਲੈਣ ਭੱਜੇ ਜਾਂਦੇ ਹੁੰਦੇ ਸੀ।
ਉਹ ਚੇਤਾ ਤਾਂ ਭੁਲਾ ਦੇਵੇ ਇਹ, ਉਹ ਗੱਲਾਂ ਤਾਂ ਭੁਲਾ ਦੇਵੇ, ਉਹ ਨਹੀਂ ਹੋਣੀਆਂ।
ਤੁਹਾਨੂੰ ਇੱਥੇ ਅਹ, ਉਹ ਕਹਿੰਦੇ ਆ ਵੀ ਵਧੀਆ ਜ਼ਿੰਦਗੀ ਦੇਣਾ ਚਾਹੁੰਦਾ ਤੁਹਾਨੂੰ, ਵਧੀਆ ਜ਼ਿੰਦਗੀ ਦੀ ਲੋੜ ਨਹੀਂ।
ਸਾਨੂੰ ਆਪ ਨਹੀਂ ਨੌਲੇਜ ਹੈਗੀ, ਸਾਨੂੰ ਵਧੀਆ ਨਹੀਂ ਜ਼ਿੰਦਗੀ। ਉਹਦਾ ਟੋਏ 'ਚ ਸਿੱਟਣਾ ਮੰਗਦਾ ਵੀ ਮੇਰੇ ਮੂਹਰੇ ਕੋਈ ਬੋਲੇ ਹੀ ਨਾ, ਵੀ ਇਹਨਾਂ ਨੂੰ ਇਹੋ ਜਿਹੇ ਟੋਏ 'ਚ ਸਿੱਟਦੀ ਹੈ ਵੀ ਇਹ ਮਨ ਮਰਜ਼ੀਆਂ ਕਰੀਏ। ਇਹਦਾ ਕਾਰਪੋਰੇਟਾਂ ਦੇ ਧੱਕੇ ਚੜਿਆ ਹੋਇਆ, ਉਹਨਾਂ ਦਾ ਚਮਚਾ ਬਣ ਜਾਣਾ ਇਹਨੇ ਬਾਅਦ 'ਚ, ਇਹਨੂੰ ਕੀ ਲੋਕਾਂ ਦਾ ਹੀ। ਹੁਣ ਇਹਨੂੰ ਇਹ ਵੀ ਪਤਾ ਲੱਗ ਗਿਆ ਵੀ ਗਾਹਾਂ ਨੂੰ ਅਸੀਂ ਬਣਨਾ ਨਹੀਂ, ਇਹਦੇ ਕਰਕੇ ਹੀ ਪੈਸਾ ਇਕੱਠਾ ਕਰਨ ਲੱਗੇ ਹੋਏ ਆ ਲੋਕਾਂ ਦੀਆਂ ਜ਼ਮੀਨਾਂ ਰਿਕੁਆਇਰ ਕਰਕੇ।
ਨਹੀਂ, ਤੁਸੀਂ ਕਹਿ ਰਹੇ ਹੋ ਪੈਸਾ ਇਕੱਠਾ ਕਰਨਾ ਇਹਨਾਂ ਨੇ, ਕਿਵੇਂ ਪੈਸਾ ਕਿੱਦਾਂ ਇਕੱਠਾ ਕਰ ਰਹੇ ਹੋ?
ਪੈਸਾ ਇਕੱਠਾ ਹੀ ਕਰਦੇ ਜਿਹੜੇ ਆ ਕਾਰਪੋਰੇਟ ਲਿਆਉਣੇ ਆ, ਉਹਨਾਂ ਨਾਲ ਹਿੱਸੇਦਾਰੀ ਵੀ ਇਹਨਾਂ ਦੀ।
ਅੱਛਾ,
ਜਿਹੜਾ ਸਾਡਾ ਛੱਤੀ ਸੌ ਗਜ ਬਚਣਾ ਇਹਨਾਂ ਕੋਲੇ ਹੀ ਆ, ਬਾਰਾਂ ਸੌ ਗਜ ਦੇ ਕੇ ਇਹਨਾਂ ਨੇ ਪੈਸੇ ਬਣਾਉਣੇ ਆ ਇਹ। ਹੁਣ ਇਹਨਾਂ ਨੂੰ ਇਹ ਵੀ ਪਤਾ ਵੀ ਸਾਡੀ ਗਾਹਾਂ ਨੂੰ ਸਰਕਾਰ ਨਹੀਂ ਆਉਣੀ, ਵੀ ਲਾ ਲਓ ਜਿੰਨਾ ਲਾ ਹੁੰਦਾ ਚੰਮ ਇਹਨਾਂ ਦਾ। ਉਹ ਤਾਂ ਹੁਣ ਇਹ ਸੋਚੇ ਨਾ ਵੀ ਕਿਵੇਂ ਕਰਨਾ। ਕਿਸਾਨ ਤਾਂ ਨਹੀਂ ਕੋਈ ਦੇ ਰਿਹਾ ਜੀ।
ਬਾਪੂ ਜੀ ਨੇ ਐਪਲ ਦਾ ਫੋਨ ਰੱਖਿਆ।
ਕਮਾਈ ਕੀਤੀ ਆ, ਅਠਾਰਾਂ ਅਠਾਰਾਂ ਘੰਟੇ ਮਿਹਨਤ ਕੀਤੀ ਆ, ਬਾਹਰ ਰਹਿ ਕੇ ਆਏ ਆ,
ਅੱਛਾ, ਤੁਸੀਂ ਬਾਹਰ ਦੇ ਹੋ?
ਬਾਹਰ ਦੇ ਆ। ਹੁਣ ਤਾਂ ਇੱਥੇ ਹੀ ਆ, ਹੁਣ ਤਾਂ ਖੇਤੀ ਕਰਦੇ ਆ।
ਬਾਹਰੋਂ ਤੁਸੀਂ ਵਾਪਸ ਆ ਗਏ?
ਆ ਗਏ ਜੀ।
ਕੀ ਕਾਰਨ ਕੀ ਰਿਹਾ, ਬਾਹਰੋਂ ਕਿਉਂ ਵਾਪਸ ਆ ਗਏ?
ਬਸ ਠੀਕ ਆ, ਆਪਦੀ ਹੋਂਦ ਨਾਲ ਜੁੜਨਾ, ਆਪਦੇ ਵਿਰਸੇ ਨਾਲ ਜੁੜਨਾ। ਇੱਥੇ ਨਹੀਂ ਸੀ ਕੁਛ ਬਣਦਾ, ਬਾਹਰ ਚਾਰ ਪੈਸੇ ਕਮਾਏ, ਇੱਥੇ ਆ ਗਏ।
ਪਰ ਹੁਣ ਤਾਂ ਸਿੱਧਾ ਕਿਹਾ ਜਾ ਰਿਹਾ ਵੀ ਐਨ ਆਰ ਆਈ ਦੇ ਫਾਇਦੇ ਵਾਸਤੇ ਇਹ ਇਹ ਬੜੀ ਫਾਇਦੇਮੰਦ ਹੈ, ਕਿਉਂਕਿ ਸਿੱਧਾ ਸਰਕਾਰ ਇਹ ਪੋਰਟਰੇ ਕਰਦੀ ਹੈ ਐਨ ਆਰ ਆਈ ਦਾ ਫਾਇਦਾ ਹੋ ਰਿਹਾ।
ਉਹ ਤਾਂ ਹੁਣ ਮੈਂ ਤੁਹਾਨੂੰ ਕਹੀ ਜਾਵਾਂ ਵੀ ਮੈਂ ਤੁਹਾਡਾ ਫਾਇਦਾ ਕਰ ਰਿਹਾ, ਤੁਹਾਡਾ ਫਾਇਦਾ ਹੋਏ ਤੇ ਹੀ ਪਤਾ ਲੱਗੂ ਤੁਹਾਨੂੰ ਕਿ ਜੇ ਤੁਸੀਂ ਅਨਪੜ੍ਹ ਹੋ। ਹੁਣ ਮੈਂ ਤੁਹਾਡੇ ਮੈਕ ਤੇ ਬੋਲਦਾ, ਤੁਸੀਂ ਮੈਂ ਐਵੇਂ ਤੁਹਾਨੂੰ ਕਹੀ ਜਾਵਾਂ ਤੁਹਾਡੇ ਮੈਕ ਤੇ ਬੋਲ ਕੇ ਮੈਂ ਤੁਹਾਡਾ ਫਾਇਦਾ ਕਰਤਾ, ਹੋ ਜਾਊਗਾ ਫੇਰ?
ਨਹੀਂ ਹੋਊ।
ਉਹ ਤਾਂ ਕਹਿ ਰਿਹਾ ਵਾ ਵੀ ਹਾਂ ਵੀ ਮੈਂ ਤੁਹਾਡਾ ਫਾਇਦਾ ਕਰਦਾ। ਉਹ ਤਾਂ ਉਹ ਕਹਿ ਰਿਹਾ ਨਾ, ਉਹ ਤਾਂ ਸਾਨੂੰ ਪਤਾ ਫਾਇਦਾ ਕਰਦਾ ਕਿ ਨਹੀਂ ਕਰਦਾ।
ਗੱਲ ਹੈ ਮੈਂ ਤੁਸੀਂ ਬਾਹਰਲੇ ਦੇਸ਼ ਤੋਂ ਆਪਣੀ ਜ਼ਮੀਨ ਦੇ ਕਰਕੇ ਵਾਪਸ ਆਏ ਹੋ, ਜੇ ਜ਼ਮੀਨ ਹੀ ਨਹੀਂ ਰਹੀ ਫਿਰ ਤਾਂ-
ਬਿਲਕੁਲ ਆਪਦੇ ਵਿਰਸੇ ਨਾਲ ਆਪਦੀ ਹੋਂਦ ਨਾਲ ਜੁੜਨ ਆਏ ਆ ਜੀ।
ਜੇ ਜ਼ਮੀਨ ਹੀ ਨਹੀਂ ਰਹੀ ਫਿਰ ਕਿੱਥੇ ਕਿੰਨੇ ਵਾਪਸ ਆਣਾ ਸੀ?
ਰਹਿਣਾ ਹੀ ਨਾ, ਆਉਣਾ ਹੀ ਨਹੀਂ ਸੀ ਫਿਰ ਫਿਰ ਕਿਹਨੇ ਆਉਣਾ ਸੀ? ਸਾਡੇ ਬੱਚਿਆਂ ਨੇ ਨਹੀਂ ਆਉਣਾ ਫਿਰ। ਹੋਰ ਪੁੱਛੋ ਕੀ ਪੁੱਛਣਾ।
ਤੁਹਾਨੂੰ ਕੀ ਲੱਗਦਾ ਵੀ ਇਹ ਕਿਉਂ ਲਿਆਂਦੀ ਗਈ ਹੈ?
ਇਹ ਤਾਂ ਉਹੀ ਤੁਹਾਨੂੰ ਦੱਸਿਆ ਵੀ ਪੈਸੇ ਬਟੋਰ ਰਹੇ ਆ, ਵੀ ਸਾਲ ਹੈਗਾ, ਪੈਸੇ ਕਰ ਲਓ ਇਕੱਠੇ ਆਪਾਂ ਜਿੱਧਰੋਂ ਹੁੰਦੇ ਆ, ਸੌਦੇ ਕਰਕੇ ਕਾਰਪੋਰੇਟਾਂ ਨਾਲ ਪੈਸਾ ਇਕੱਠਾ ਕਰ ਰਹੇ ਆ।
ਅੱਛਾ,
ਇਹ ਤਾਂ ਆਪਦਾ ਬਣਾ ਰਹੇ ਆ ਵੀ ਹੁਣ ਗਾਹਾਂ ਨੂੰ ਤਾਂ ਸਾਡਾ ਝਾੜੂ ਫਿਰਨਾ ਨਹੀਂ, ਵੀ ਹੁਣ ਕਰ ਲਓ ਇਕੱਠੇ, ਭੱਜ ਲਓ ਜਿੱਧਰ ਨੂੰ ਭੱਜਣਾ ਫਿਰ। ਆਵੇ ਤੇ ਜਦ ਤੱਕ ਕਹਿੰਦਾ ਹੁੰਦਾ ਸੀ ਮੈਂ ਕੋਈ ਰੱਖਦੇ ਨਹੀਂ ਬਾਡੀਗਾਰਡ ਆਪਦਾ, ਆਵੇ ਹੁਣ ਖੁੱਲੇ ਮੈਦਾਨ 'ਚ ਆ ਕੇ ਗੱਲ ਕਰੇ ਲੋਕਾਂ ਨਾਲ।
ਉਹ ਤਾਂ ਕਹਿੰਦੇ ਪੋਲਟਰੀ ਫਾਰਮ ਖੋਲ ਲਓ ਜਿਹੜੇ ਐਡੇ ਐਡੇ ਸਿਕਿਉਰਟੀਆਂ ਲੈ ਕੇ ਤੁਰਦੇ ਨੇ।
ਆਹੋ, ਬਹੁਤ ਕੁਛ ਕਹਿੰਦਾ ਸੀ ਉਹਦਾ, ਕਹਿੰਦਾ ਸਿਕਿਉਰਟੀਆਂ ਐਵੇਂ ਖਰਚੇ ਪਾਏ ਆ। ਹੁਣ ਆਪ ਕਿਉਂ ਅਠਾਰਾਂ ਅਠਾਰਾਂ ਗੱਡੀਆਂ ਦੇ ਵਿੱਚ ਬਹਿੰਦਾ ਇੱਕ ਦੇ 'ਚ? ਹੁਣ ਆਵੇ ਸਿੱਧਾ ਜਨਤਾ 'ਚ, ਅਸੀਂ ਕਿਹੜਾ ਅੱਤਵਾਦੀਆਂ, ਗੱਲ ਤਾਂ ਕਰੇ ਆ ਕੇ, ਸਾਡੀਆਂ ਗੱਲਾਂ ਦੇ ਜਵਾਬ ਦੇਵੇ।
ਕਿਸੇ ਕਿਸਾਨ ਤੋਂ ਪੁੱਛਿਆ ਨਹੀਂ ਗਿਆ ਇਹੋ ਜਿਹੀ ਸਕੀਮ ਲਿਆਉਣ ਤੋਂ ਪਹਿਲਾਂ? ਕਿਉਂਕਿ ਜਦੋਂ ਤਿੰਨ ਕਾਨੂੰਨ ਆਉਂਦੇ ਉਦੋਂ ਤਾਂ ਕਿਹਾ ਕਹਿੰਦੇ, ਬੜਾ ਕਹਿੰਦੇ ਸੀ ਕਿਸਾਨਾਂ ਨੂੰ ਪੁੱਛਿਆ ਨਹੀਂ, ਲੋਕਾਂ ਨੂੰ ਪੁੱਛਿਆ ਨਹੀਂ, ਹੁਣ ਪੁੱਛਿਆ?
ਹੁਣ ਕਿਸੇ ਨੂੰ ਨਹੀਂ ਪੁੱਛਿਆ ਜੀ, ਆਪਦੇ ਹੀ ਡੁਪਲੀਕੇਟ ਕਿਸਾਨ ਜੇ ਬਣਾ ਮੜਾਸੇ ਬਣਾ ਕੇ ਖੜਾ ਲਏ ਹੋਣੇ ਉੱਥੇ ਚਾਰ ਵੀ ਆਹ ਕਿਸਾਨ ਖੜੇ ਆ ਜੀ। ਆਵੇ ਕਿਸਾਨਾਂ ਦੀ ਸਭਾ 'ਚ, ਕਿਸਾਨਾਂ ਦੀ ਸੱਥ 'ਚ ਆਵੇ, ਫੇਰ ਆ ਕੇ ਪਤਾ ਲੱਗੂਗਾ ਵੀ ਉਹਦੇ ਨਾਲ ਖੜੇ ਆ ਕਿ ਨਹੀਂ ਖੜੇ।
ਗੱਲਬਾਤ ਕਰਦੇ ਆ। ਬਾਈ ਜੀ, ਤੁਸੀਂ ਇੱਥੇ ਦੇ ਹੀ ਹੋ?
ਹਾਂਜੀ।
ਜ਼ਮੀਨ ਦੇਣਾ ਚਾਹੁੰਦੇ ਹੋ ਆਪਣੀ?
ਨਾ ਨਾ ਜੀ, ਬਿਲਕੁਲ ਨਹੀਂ।
ਕਿਉਂ?
ਸਾਡੀ ਹੋਂਦ ਆ, ਸਾਡੀ ਜ਼ਮੀਨ ਆ ਖੁਦ, ਅਸੀਂ ਸਾਂਭ ਕੇ ਰੱਖਿਆ ਬਜ਼ੁਰਗਾਂ ਦੀ। ਪਾਕਿਸਤਾਨ ਤੋਂ ਚੱਲਦੇ ਆਉਂਦੇ ਆ।
ਅੱਛਾ,
ਬਜ਼ੁਰਗ ਲਾਇਲਪੁਰ ਤੋਂ ਆਏ ਸੀਗੇ, ਲਾਇਲਪੁਰ ਤੋਂ ਆ ਕੇ ਇੱਥੇ ਜੋਧਾਂ ਦੇ ਨੇੜੇ ਆ ਕੇ ਉਹਨਾਂ ਨੇ ਜ਼ਮੀਨਾਂ ਲਈਆਂ। ਜ਼ਮੀਨਾਂ ਲੈ ਕੇ ਉਸ ਤੋਂ ਬਾਅਦ ਸਾਡਾ ਜਿਹੜਾ ਜੋਧਾਂ ਏਰੀਆ ਯੂਨੀਵਰਸਿਟੀ 'ਚ ਪਹਿਲੇ ਨੰਬਰ ਤੇ ਆ ਉਪਜਾਊ ਜ਼ਮੀਨਾਂ ਦੇ ਵਿੱਚ।
ਹਾਂ, ਉਪਜਾਊ ਜ਼ਮੀਨਾਂ ਦੇ ਵਿੱਚ, ਬਿਲਕੁਲ ਸਹੀ ਗੱਲ।
ਹਾਂ, ਸ- ਇਹ ਸਰਵੇ ਹੋਇਆ ਸੀਗਾ, ਉਹਦੇ ਵਿੱਚ ਉਪਜਾਊ ਜ਼ਮੀਨਾਂ ਸਭ ਤੋਂ ਪਹਿਲਾਂ ਆਹ ਇਹ ਬੱਤੀ ਪਿੰਡ ਆਏ ਆ। ਆਹ ਇੱਧਰ ਗੁੱਜਰਵਾਲ ਤੋਂ ਲੈ ਕੇ ਇੱਧਰ ਸਾਰੇ ਪਿੰਡ ਯੂਨੀਵਰਸਿਟੀ ਦੇ ਵਿੱਚ ਪਹਿਲੇ ਪਿੰਡਾਂ 'ਚ ਆਏ ਆ। ਇੱਥੇ ਮੰਡੀ ਲੱਗਦੀ ਆ, ਸਬਜ਼ੀ ਮੰਡੀ ਸਪੈਸ਼ਲ ਫੋਕਲ ਪੁਆਇੰਟ ਦੀ।
ਬਿਲਕੁਲ।
ਉਹ ਮੰਡੀ ਦੇ ਵਿੱਚ ਹਰ ਤਰ੍ਹਾਂ ਦੀ ਸਬਜ਼ੀ ਵਿਕਦੀ ਹੈ ਇੱਥੇ। ਸਬਜ਼ੀ ਦੇ ਵਿੱਚ ਦਿੱਲੀ ਤੱਕ ਸਬਜ਼ੀ ਜਾਂਦੀ ਹੈ ਸਾਡੀ, ਟਰੱਕ ਭਰ ਭਰ ਜਾਂਦੇ ਰਹੇ ਕਿਸੇ ਸਮੇਂ ਇੱਥੋਂ। ਤੇ ਉਹ ਤਾਂ ਅ, ਸ- ਭਾਈ ਸਾਹਿਬ ਜਿਹੜੇ ਕਹਿ ਰਹੇ ਆ, ਸਾਡੇ ਜੋਧਾਂ ਦੇ ਮੇਨ ਸਰਪੰਚ ਨੇ ਇਹ, ਇਹਨਾਂ ਦਾ ਪਰਿਵਾਰ ਇਹ ਤੀਹ ਬੱਤੀ ਕਿੱਲੇ ਦੀ ਖੇਤੀ ਕਰਦੇ ਆ। ਬਾਹਰ ਵੀ ਇਹਨਾਂ ਦਾ ਕਾਰੋਬਾਰ ਬਹੁਤ ਤਕੜਾ, ਪਰ ਜ਼ਮੀਨ ਨਹੀਂ ਛੱਡਦੇ ਜੀ। ਸਾ- ਸਾਡੇ ਕੋਲ ਤਾਂ ਜ਼ਮੀਨ
ਤੁਹਾਡੀ ਤੁਸੀਂ ਆ ਕਹਿ ਰਹੇ ਹੋ ਪਾਕਿਸਤਾਨ ਤੋਂ ਇੱਕ ਉਜੜ ਉਜੜ ਕੇ ਆਏ, ਇੱਥੇ ਜ਼ਮੀਨਾਂ ਲਈਆਂ ਤੁਸੀਂ, ਬੜੀ ਮਿਹਨਤ ਨਾਲ ਲਈਆਂ, ਯਾਦਾਂ ਹੀ ਬੜੀਆਂ ਵੱਡੀਆਂ।
ਇਹ ਬਾਹਰ ਦੇ ਪਿੰਡ ਨੇ ਜੀ ਸਾਰੇ, ਬਾਹਰ ਚੋਂ ਆਏ ਹੋਏ ਨੇ ਸਾਰੇ। ਗਰੇਵਾਲ ਪਰਿਵਾਰ, ਮਨਸੂਰਾਂ, ਜੋਧਾਂ, ਲਲ ਤੋਂ, ਇਹ ਸਾਰੇ ਪਾਕਿਸਤਾਨ ਚੋਂ ਆਏ ਹੋਏ ਆ।
ਅੱਛਾ, ਇਹ ਸਾਰੇ ਪਾਕਿਸਤਾਨ ਚੋਂ ਆਏ ਹੋਏ ਆ। ਮਤਲਬ ਇਹਨਾਂ ਨੇ ਇੱਥੇ, ਕਿਉਂਕਿ ਉੱਥੋਂ ਤਾਂ ਉਜੜ ਕੇ ਹੀ ਆਏ ਸੀਗੇ ਇੱਕ ਤਰੀਕੇ ਨਾਲ, ਇੱਥੇ ਮਿਹਨਤ ਕਰਕੇ ਜ਼ਮੀਨਾਂ ਲਈਆਂ ਸਾਰੀਆਂ।
ਹਾਂਜੀ ਹਾਂਜੀ, ਉਜਾੜਾ ਉਜਾੜਾ ਹੋਇਆ ਸੀ ਇੱਕ ਕਿਸਮ ਦਾ। ਉਸ ਤੋਂ ਬਾਅਦ ਦੇਖੋ ਤੁਸੀਂ ਕਿੰਨੀਆਂ ਤਰੱਕੀਆਂ ਕੀਤੀਆਂ। ਹਰੇਕ ਘਰ ਦੇ ਵਿੱਚ ਤੇ ਦੋ ਦੋ ਤਿੰਨ ਤਿੰਨ ਟਰੈਕਟਰ ਨੇ। ਮਿਹਨਤ ਕੀਤੀ ਆ ਤਾਂ ਹੀ ਹੋਏ ਨੇ। ਹਰੇਕ ਬੰਦਾ ਮਨ ਹਰੇਕ ਬੰਦਾ ਵਧੀਆ ਕੰਮ ਕਰਦਾ ਇੱਥੇ। ਇੱਥੇ ਜਿਹੜਾ ਬਾਜ਼ਾਰ ਆ, ਜੋਧਾਂ ਦਾ ਬਾਜ਼ਾਰ ਆ, ਨੌ ਪਿੰਡ ਲੱਗਦੇ ਨੇ। ਗੁਰਦੁਆਰਾ ਟਾਹਲੀ ਸਾਹਿਬ ਆ, ਨਾਲ ਸਕੂਲ ਆ, ਉੱਥੇ ਸਾਰੇ ਆ ਸਾਰੇ ਅਸੀਂ ਉੱਥੋਂ ਇਕੱਠੇ ਪੜ੍ਹੇ ਹੋਏ ਆ। ਸਾਰਿਆਂ ਦਾ ਸਰਕਲ ਬਣਿਆ ਹੋਇਆ ਉਸ ਤਰ੍ਹਾਂ ਦਾ। ਪਰ ਜ਼ਮੀਨਾਂ ਦੇ ਮੁੱਦੇ ਤੇ ਸਾਰੇ ਇਕੱਠੇ ਆ, ਚਾਹੇ ਕੋਈ ਪਾਰਟੀ ਆ।
ਸਾਰੇ ਇਕੱਠੇ। ਮਤਲਬ ਪੂਰਾ ਦਾ ਪੂਰਾ ਪਿੰਡ ਇਸ ਟਾਈਮ ਜ਼ਮੀਨ ਨਹੀਂ ਦੇਣ ਨੂੰ ਤਿਆਰ?
ਨਾ ਨਾ ਜੀ, ਨਾ।
ਅੱਛਾ, ਉਹਦਾ ਪਿੰਡ ਜ਼ਮੀਨ ਨਹੀਂ ਦਿੰਦਾ।
ਜੋਧਾਂ, ਸੋਕਰਾਂ, ਲੜ ਤੋਂ ਜਿੰਨੇ ਪਿੰਡ ਪੈਂਦੇ ਆ ਨੇੜੇ ਤੇੜੇ ਦੇ, ਹਾਂਜੀ ਹਾਂਜੀ, ਗਰੇਵਾਲ ਫੈਮਲੀਆਂ ਵੱਜਦੀਆਂ ਸਾਡੀਆਂ।
ਆ ਜਿਹੜੇ ਚਾਰ, ਇਹ ਚਾਰ ਪੰਜ ਪਿੰਡ ਨਹੀਂ ਦਿੰਦੇ। ਪਰ ਉਹ ਕਹਿੰਦੇ ਫਿਰ ਵਿਰੋਧ ਵਾਲੀ ਕੀ ਗੱਲ ਆ, ਵਿਰੋਧ ਤਾਂ ਕਰਨਾ ਹੀ ਨਹੀਂ ਚਾਹੀਦਾ, ਵੀ ਜਿਹੜਾ ਜ਼ਮੀਨ ਨਹੀਂ ਦੇਣਾ ਚਾਹੁੰਦੇ ਉਹ ਨਾ ਦੇਣ ਫਿਰ।
ਉਹ ਤਾਂ ਫਿਰ ਜੇ ਇੱਕ ਨੇ ਜ਼ਮੀਨ ਦੇਤੀ, ਦੂਜੇ ਨੂੰ ਨਾਲ ਜ਼ਬਰਦਸਤੀ ਕਰਨਗੇ ਨਾ, ਉਹ ਤਾਂ ਜ਼ਬਰਦਸਤੀ ਹੋਈ।
ਕਹਿ ਰਹੇ ਆ, ਪਰੋਸ ਰਹੇ ਆ ਜੀ, ਉਹਦਾ ਕਹਿ ਰਹੇ ਨੇ ਵੀ ਅਸੀਂ ਜ਼ਬਰਦਸਤੀ ਨਹੀਂ ਕਰਾਂਗੇ, ਕਿਵੇਂ ਛੱਡ ਦੇਣਗੇ?
ਹਾਂ।
ਹੁਣ ਆਲੇ ਦੁਆਲੇ ਡਿਵੈਲਪ ਹੋਊਗੀ, ਮੇਰੀ ਵਿਚਾਲੇ ਪਈ ਆ ਪੰਜ ਸੱਤ ਕਿੱਲੇ, ਉਹਨੂੰ ਛੱਡ ਦੇਣਗੇ ਵੀ ਤੂੰ ਇੱਥੇ ਖੇਤੀ ਕਰ ਲੈ? ਉਹ ਫਿਰ ਇਕੱਲੇ ਨੂੰ ਕੁੱਟਣਾ ਸੌਖਾ, ਸੌ ਸੌ ਚੋਂ ਚਾਲੀ ਪੰਜਾਹ ਬੰਦਿਆਂ ਨੂੰ ਕੁੱਟਣਾ ਸੌਖਾ ਨਾ ਵੀ ਚਾਲੀ ਪੰਜਾਹ ਅਸੀਂ ਏਕਣ ਪਾੜ ਲਈਏ, ਉਹ ਪਾੜੋ ਤੇ ਰਾਜ ਕਰੋ, ਪਾੜ ਕੇ ਇਹਨਾਂ ਨੂੰ ਜ਼ਮੀਨਾਂ ਲੈ ਲਈਏ, ਵੀ ਜੇ ਜਿਹੜੇ ਨਹੀਂ ਦੇਣਗੇ ਉਹਨਾਂ ਦੇ ਬਾਅਦ ਚ ਕੁੱਟ ਲਾਂਗੇ, ਅੱਧੇ ਪਿੱਛੇ ਹਟ ਜਾਣਗੇ। ਹੁਣ ਅਸੀਂ ਇੱਕ ਆ, ਸਾਰੇ ਇਕੱਠੇ। ਉਹਦਾ ਪਾਲਿਸੀਆਂ ਆਉਣੀਆਂ ਨੇ, ਜਿਵੇਂ ਦਿੱਲੀ ਵਾਲੇ ਮੋਰਚੇ 'ਚ ਪਾਲਿਸੀਆਂ ਆਉਂਦੀਆਂ ਸੀ ਵੀ ਉਹਨਾਂ ਨੂੰ ਪਾੜ ਲਈਏ, ਇਹਨਾਂ ਨੂੰ ਭਜਾ ਲਈਏ, ਨਹੀਂ ਪਾਟੇ, ਇੱਕ ਰਹੇ ਜਿੱਤ ਗਏ।
ਤੁਹਾਡੀ ਸਾਰੀ ਦੀ ਸਵਰ- ਸਾਰੀ ਜ਼ਮੀਨ ਹੀ ਅਰਬਨ ਐਸਟੇਟ ਚ ਆ ਗਈ?
ਸਾਰੀ, ਬਿਲਕੁਲ ਜੀ।
ਪੰਜਾਹ ਕੁ ਕਿੱਲੇ ਹੈਗੀ ਤੁਹਾਡੇ?
ਬਿਲਕੁਲ ਜੀ, ਸਾਰੀ ਦੀ ਸਾਰੀ, ਕੋਈ ਵਿੱਘਾ ਨਹੀਂ ਬਚਿਆ।
ਕੁਛ ਵੀ ਨਹੀਂ ਬਚਿਆ?
ਨਾ, ਘਰ ਹੀ ਹੈ ਇੱਕ।
ਅੱਛਾ, ਮਤਲਬ ਤੁਸੀਂ ਇੱਕ ਜੇ ਸਾਰੀ ਆ ਗਈ ਤਾਂ ਕੁਛ ਵੀ ਨਹੀਂ ਦੇਣਾ ਤੁਸੀਂ?
ਨਾ, ਕਿਉਂ ਦੇਵਾਂਗੇ? ਕੁਛ ਵੀ ਨਹੀਂ। ਚਾਹੇ ਦੋ ਕਿੱਲੇ ਆਉਂਦੇ ਹੁਣ, ਪੰਜ ਵੱਜਦੇ ਹੁਣ, ਤਾਂ ਵੀ ਨਹੀਂ ਦੇਣੇ, ਦੇਣੀ ਨਹੀਂ ਇੱਕ ਇੰਚ ਵੀ।
ਜਿਵੇਂ ਇਹ ਕਹਿੰਦੇ ਪਏ ਆ ਵੀ ਇੱਥੇ ਜਿੰਨੇ ਵੀ ਨੇ ਉਹ ਪਾਕਿਸਤਾਨ ਤੋਂ ਉਜੜ ਕੇ ਆਏ ਆ, ਤਾਂ ਇਹ ਪਿੰਡ ਦਾ ਤਾਂ ਇਤਿਹਾਸ ਯਾਦਾਂ ਹੀ ਬਹੁਤ ਹੈ।
ਉਹ ਫਿਰ ਸਾਡੀਆਂ ਸਾਡੇ ਸਾਡੇ ਜਾਂ ਕਰਮਾਂ 'ਚ ਕਹਿ ਲਓ ਲਿਖਿਆ ਹੋਇਆ, ਸਾਡੇ ਬਜ਼ੁਰਗਾਂ ਨੇ ਵੀ ਸੰਘਰਸ਼ ਕੀਤਾ, ਪਹਿਲਾਂ ਪਾਕਿਸਤਾਨ ਗਏ, ਉੱਥੇ ਆਬਾਦੀ ਕੀਤੀ, ਆਬਾਦ ਹੋਈ ਜ਼ਮੀਨ, ਉੱਥੋਂ ਰੌਲਾ ਪੈ ਗਿਆ, ਇੱਧਰ ਆ ਗਏ। ਹੁਣ ਸਾਨੂੰ ਸੰਘਰਸ਼ ਦੇ ਰਾਹ ਤੇ ਤੁਰਨਾ ਪੈ ਗਿਆ ਵੀ ਸਾਡੀ ਕੌਮ ਲਈ ਜਾਂ ਸਾਡੇ ਵਿਰਸਿਆਂ ਲਈ ਜਾਂ ਸਾਡੇ ਬਲੱਡ 'ਚ ਸਾਨੂੰ ਅਕਾਲ ਪੁਰਖ ਨੇ ਸੰਘਰਸ਼ ਹੀ ਲਿਖਿਆ ਹੋਇਆ ਵੀ ਇਹਨਾਂ ਨੂੰ ਨਕਲਾਂ ਲਾਉਂਦਿਆਂ ਲਾਉਂਦਿਆਂ ਨੂੰ ਸੀਐਮ ਦੇ ਅਹੁਦਿਆਂ ਤੇ ਬਿਠਾਤਾ ਵੋਟਾਂ ਪਾ ਕੇ, ਹੁਣ ਉਹਨਾਂ ਤੋਂ ਛਿੱਤਰ ਖਾ ਲਓ।
ਪਰ ਐ ਨਹੀਂ ਕਿੱਥੇ ਡਰ ਨਹੀਂ ਲੱਗਦਾ? ਕਿਉਂਕਿ ਇੱਕ ਪਾਸੇ ਉਹ ਵੀ ਯਾਦ ਆਉਣਾ ਨਾ, ਦਾਦੇ ਪੜਦਾਦੇ ਇੱਥੇ ਉਜੜ ਕੇ ਆਏ ਨੇ, ਉਹਨਾਂ ਨੇ ਜ਼ਮੀਨ ਉਹਨਾਂ ਦੀ ਜਿਹੜੀ ਉੱਥੇ ਆਬਾਦ ਹੋਈ ਸੀ ਉਹ ਉਹਨਾਂ ਨੇ ਛੱਡੀ ਹੈ, ਉਹਨਾਂ ਨੂੰ ਤਾਂ ਚਲੋ ਕੁਝ ਵੀ ਨਹੀਂ ਮਿਲਿਆ, ਤੁਸੀਂ ਇੱਥੇ ਜ਼ਮੀਨ ਬਣਾਈ, ਤੁਹਾਡੇ ਅ, ਜਿਵੇਂ ਅ, ਅ, ਮੈਂ ਕਹਿੰਦਾ ਪਿਓਆਂ ਨੇ ਜ਼ਮੀਨ ਬਣਾਈ, ਉਹਨਾਂ ਨੇ ਇੱਥੇ ਜਿਹੜੀ ਆ ਜ਼ਮੀਨ ਉਵਾਈ ਯੋਗ ਵੀ ਬਣਾਈ, ਤੇ ਹੁਣ ਐ ਨਹੀਂ ਲੱਗਦਾ ਵੀ ਫੇਰ ਸਾਡੇ ਤੋਂ ਜ਼ਮੀਨ ਚੱਲੀ ਹੈ?
ਜਿਵੇਂ ਉਹੀ ਸਾਡੀ ਸਾਡੇ ਜੀ ਬਲੱਡ 'ਚ ਜਾਂ ਸਾਡੀ ਕੌਮ 'ਚ ਸੰਘਰਸ਼ ਦੀ ਲੜਾਈ ਰੱਖੀ ਹੋਈ ਆ। ਸਾਡੀ ਕੌਮ ਨੇ ਸੰਘਰਸ਼ਾਂ 'ਚ ਹੀ ਰਹਿਣਾ, ਕਿਉਂਕਿ ਸਾਡੇ ਕੁਛ ਬਾਅਦ 'ਚ ਜਾਂ ਸੰਘਰਸ਼ ਠੰਡੇ ਹੋ ਜਾਂਦੇ ਆ, ਕੁਛ ਵਿਕ ਜਾਂਦੇ ਆ, ਕੁਛ ਰਲ ਜਾਂਦੇ ਆ, ਮਗਰਲੀ ਕੌਮ ਨੂੰ ਫੇਰ ਸੰਘਰਸ਼ਾਂ ਲਈ ਛੱਡ ਜਾਂਦੇ ਆ ਮਗਰਲੀਆਂ ਪੀੜ੍ਹੀਆਂ ਨੂੰ। ਹੁਣ ਸਾਡੀ ਕੋਸ਼ਿਸ਼ ਆ ਵੀ ਅਸੀਂ ਮਗਰਲਿਆਂ ਨੂੰ ਸੰਘਰਸ਼ ਨਹੀਂ ਕਰਨ ਦੇਵਾਂਗੇ।
ਮਗਰ ਲੈਣ ਨੂੰ ਕਰਨਾ।
ਨਹੀਂ, ਸਾਡੀ ਕੋਸ਼ਿਸ਼ ਇਹ ਹੈ ਵੀ ਮਗਰਲਿਆਂ ਨੂੰ ਸੰਘਰਸ਼ ਦੀ ਲੋੜ ਨਹੀਂ ਪਊਗੀ, ਸਾਡਾ ਏਕਾ ਰਹੂਗਾ, ਅਸੀਂ ਜਿੱਤ ਕੇ ਹਟਾਂਗੇ।
ਬਾਈ, ਤੁਸੀਂ ਦਿਓਗੇ ਆਪਣੀ ਜ਼ਮੀਨ?
ਨਹੀਂ ਜੀ, ਅਸੀਂ ਨਹੀਂ ਦੇਵਾਂਗੇ ਜੀ।
ਕਿੰਨੀ ਅ, ਤੁਹਾਡੀ ਜ਼ਮੀਨ ਇੱਥੇ ਹੀ ਹੈ?
ਆਪਣੇ ਢਾਈ ਕਿੱਲੇ ਜ਼ਮੀਨ ਆ ਪਿੰਡ ਖਡੂਰ ਦਾ ਜੀ, ਢਾਈ ਕਿੱਲੇ ਜ਼ਮੀਨ ਦੇ ਰਹੇ ਆ, ਪਰ ਦੇਵਾਂਗੇ ਨਹੀਂ ਅਸੀਂ, ਮਰ ਜਾਂਗੇ।
ਢਾਈ ਕਿੱਲੇ ਨਹੀਂ ਦਿੰਦੇ?
ਨਹੀਂ ਦਿੰਦੇ, ਮਰ ਜਾਂਗੇ ਪਰ ਜ਼ਮੀਨ ਨਹੀਂ ਦਿੰਦੇ ਅਸੀਂ। ਜ਼ਮੀਨ ਨਹੀਂ ਦੇ ਸਕਦੇ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਵੀ ਨਹੀਂ ਦੇ ਸਕਦੇ। ਇਹ ਪਹਿਲਾਂ ਮੈਂ ਆਪਣੇ ਕਾਨੂੰਨ ਦੇ ਵਿੱਚ ਇਹ ਕਿੱਥੇ ਲਿਖਿਆ ਵੀ ਉਪਜ ਉਪਜਾਊ ਜ਼ਮੀਨਾਂ ਦੇ ਵਿੱਚ ਦੀ ਸੜਕ ਕੱਢ ਦੇਣਾ?
ਭਾਈਚਾਰਾ ਹੀ ਖਤਮ,
ਸਾਤੋਂ ਤਾਂ ਜ਼ਮੀਨਾਂ ਇਹ ਖੋਹ ਲੈਂਦੇ ਆ ਗਿੱਦੜ ਜੇਠੀ ਦੇ ਕੇ, ਜੋ ਵੀ ਅਸੀਂ ਟੱਬਰੀ ਬਸ ਹੁੰਦੇ ਆ। ਸਾਤੋਂ ਜਿਹੜੀ ਜ਼ਮੀਨ ਆ ਧੱਕੇ ਨਾਲ ਹੀ ਖੋਹੀ ਜਾ ਰਹੀ ਹੈ, ਸਾਨੂੰ ਕੋਈ ਸ਼ੌਂਕ ਨਹੀਂ ਹੈ ਜ਼ਮੀਨ ਦੇਣ ਦਾ। ਹੁਣ ਉਹ ਤੋਂ ਹੀ ਸਾਡੇ ਜਵਾਕ ਪਲਦੇ ਆ, ਘਰ ਦਾ ਖਰਚਾ ਵੀ ਸਾਡਾ ਉੱਥੇ ਚੱਲਦਾ ਵਾ।
ਤੁਸੀਂ ਤੁਸੀਂ ਇੱਕ ਗੱਲ ਕਹਿ ਰਹੇ ਸੀ, ਦੋਨੋਂ ਗੱਲ ਕਰ ਰਹੇ ਸੀ ਵੀ ਭਾਈਚਾਰਾ ਹੀ ਖਤਮ ਹੋ ਜਾਣਾ।
ਭਾਈਚਾਰਾ ਹੀ ਖਤਮ ਹੋ ਜਾਣਾ ਜੀ। ਜੇ ਤੇ ਹੁਣ ਹੁਣ ਸਾਡੀਆਂ ਸੱਥਾਂ ਨੇ, ਅਸੀਂ ਗੁਆਂਢੀ ਆ, ਸਾਡੇ ਪਿਆਰ ਆ, ਜੰਮ ਜੰਮੇ ਪਲੇ ਇਕੱਠੇ ਆ, ਇਕੱਠੇ ਖੇਡਦੇ ਆ, ਜਾਂ ਸਾਨੂੰ ਵੰਡ ਦੇਣਾ, ਕਿਸੇ ਨੂੰ ਉੱਧਰ ਬਿਠਾ ਦੇਣਾ, ਕਿਸੇ ਨੂੰ ਉੱਧਰ ਬਿਠਾ ਦੇਣਾ, ਸਾਡੀ ਚੀਕ ਸੁਣੀ ਤੇ ਆਊਗਾ ਕੌਣ? ਹੁਣ ਤਾਂ ਸਾਡੇ ਇੱਕ ਘਰ ਚੋਂ ਚੀਕ ਸੁਣ ਜਵੇ, ਪੰਦਰਾਂ ਘਰ ਇਕੱਠੇ ਹੋ ਜਾਂਦੇ ਆ, ਉੱਥੇ ਵੀ ਗੱਲ ਕੀ ਆ?
ਸਹੀ ਗੱਲ ਆ ਨਾ?
ਪਿੰਡ ਦੀਆਂ ਸੱਤਾਂ ਖਤਮ ਹੋ ਜਾਣੀਆਂ ਜੀ, ਸੱਤਾਂ ਖਤਮ ਹੋ ਜਾਣੀਆਂ ਪਿੰਡਾਂ ਦੀਆਂ ਸਾਡੀਆਂ,
ਹੁਣ ਤਾਂ ਬਸ ਸੱਥਾਂ। ਹਾਂ, ਹੁਣ ਜਿਹੜੇ ਸਾਡੇ ਵਰਗੇ ਬੁੜੇ ਪੰਜ ਸੱਤ ਸੱਤ ਦੇ ਵਿਚਾਲੇ ਪੈਂਦੇ ਨਾ, ਉਹ ਅੱਜ ਤੋਂ ਪੰਜਾਂ ਚਾਰਾਂ ਸਾਲਾਂ ਨੂੰ ਨਹੀਂ ਥੁੰਥੇ ਹੋਣੇ।
ਕੁਛ ਨਹੀਂ ਰਹਿਣਾ। ਪਿੰਡ ਦੀਆਂ ਸੱਤਾਂ ਖਤਮ, ਭਾਈਚਾਰਾ ਖਤਮ, ਸਾਰੇ ਆਪਦੇ ਆਪਦੇ ਫਲੈਟਾਂ 'ਚ ਰਹਿਣਗੇ, ਕੋਈ ਕਿਸੇ ਨਾਲ ਬੋਲਬਾਣੀ ਨਹੀਂ ਰਹਿਣੀ, ਨਾ ਕਿਸੇ ਨੂੰ ਜਾਣੀ ਹੈ ਉੱਥੇ।
ਬਾਜੇ ਆ ਰਿਹਾ ਤਾਂ।
ਇਹ ਵੀ ਸਾਰਾ ਕੁਝ ਜਾਣੀ ਕਿ ਲਾ ਵੀ ਹੁਣ ਸਾਨੂੰ ਵਧੀਆ ਤਾਜ਼ੀ ਹਵਾ ਮਿਲਦੀ ਹੈ ਖੇਤਾਂ 'ਚ, ਤਾਜ਼ੀ ਅਸੀਂ ਆਪਦੀ ਸਬਜ਼ੀ, ਆਪਦੀ ਜੋ ਵੀ ਅਸੀਂ ਫਸਲ ਉਗਾਉਂਦੇ ਹਾਂ, ਤਾਜ਼ਾ ਖਾਂਦੇ ਹਾਂ। ਅਤੇ ਜਦੋਂ ਉੱਥੇ ਡਿਵੈਲਪਮੈਂਟ ਹੀ ਹੋ ਗਈ, ਫਿਰ ਸਾਨੂੰ ਕੀ ਮਿਲਣਾ? ਸਾਡੇ ਡੰਗਰਾਂ ਜੋਗੇ, ਡੰਗਰਾਂ ਨੂੰ ਪੱਠੇ ਬੀਜਣੇ ਆ, ਕਿੱਥੇ ਬੀਜਾਂਗੇ? ਵੀ ਸਾਨੂੰ ਦੁੱਧ ਨਕਲੀ ਮਿਲੂਗਾ। ਅੱਜ ਦਾ ਲੁਧਿਆਣੇ ਸ਼ਹਿਰ ਦੇ ਵਿੱਚ ਅਸਲੀ ਦੁੱਧ ਹੀ ਨਹੀਂ ਮਿਲ ਰਿਹਾ, ਇਕੱਲੇ ਇਕੱਲੇ ਘਰ ਨੂੰ ਜਾ ਕੇ ਪੁੱਛ ਲਓ,
ਐਡੀਆਂ ਡੈਰੀਆਂ ਬਣ ਗਈਆਂ, ਅਸਲੀ ਦੁੱਧ ਨਹੀਂ ਮਿਲਦਾ।
ਨਾ ਮਿਲਦਾ ਹੀ ਨਹੀਂ। ਐਡਾ ਐਡਾ ਲੁਧਿਆਣਾ, ਉਹ ਚੈੱਕ ਕਰਾ ਕੇ ਦੇ ਲਿਓ ਦੁੱਧ, ਜਿੰਨੇ ਦੋਝੀ ਦੁੱਧ ਪਾਉਂਦੇ ਆ, ਜੇ ਕਿਸੇ ਕੋਲੋਂ ਅਸਲੀ ਨਿਕਲਿਆ ਤਾਂ ਕਹਿ ਦਿਓ, ਪੈਂਦਾ ਹੀ ਨਹੀਂ।
ਪੈਂਤੀ ਕੁ ਪਰਸੈਂਟ ਹੀ ਪੈਦਾ ਹੁੰਦਾ ਜੀ, ਬਾਕੀ ਸਾਰਾ ਨਕਲੀ।
ਆਪਣੇ ਉਹਨਾਂ ਫੁੱਲਾਂ ਵਾਲਾ ਪੈਂਦਾ ਵਾ, ਆਪਣੇ ਫੁੱਲਾਂ ਵਾਲਾ।
ਸਾਡੇ ਕੋਲ ਆਪਦੇ ਕੋਲ ਪਸ਼ੂ ਨੇ, ਸਾਨੂੰ ਪਤਾ ਕਿਵੇਂ ਗੁਜ਼ਾਰਾ ਚੱਲਦਾ, ਕਿੰਨਾ ਦੁੱਧ ਪੈਦਾ ਹੁੰਦਾ, ਪਰ ਟੋਟਲੀ ਨਕਲੀ। ਸਾਡੇ ਪਿੰਡ ਛੇ ਸੱਤ ਦੁੱਧ ਹੀ ਜਾਂਦੇ।
ਤੁਹਾਡੇ ਕੋਲ ਪਸ਼ੂ ਹੈ, ਅਰਬਨ ਸਟੇਟ ਇੱਥੇ ਬਣ ਗਈ ਫਿਰ ਤਾਂ
ਪਸ਼ੂ ਬਣ ਰੱਖ ਹੀ ਨਹੀਂ ਹੋਣੇ, ਰੱਖ ਹੀ ਨਹੀਂ ਹੋਣੇ।
ਪੱਠੇ ਕਿੱਥੇ ਬੀਜਾਂਗੇ ਜੀ?
ਪੱਠੇ ਕਿੱਥੇ ਵਿੱਚ ਕੀ ਕਰਾਂਗੇ?
ਪੱਠੇ ਕਿੱਥੇ ਬੀਜਾਂਗੇ?
ਪਸ਼ੂ ਤਾਂ ਰੱਖ ਨਹੀਂ ਹੋਣਾ ਆਪਣਾ ਸਟੇਟ 'ਚ, ਉਹ ਤਾਂ ਮਨਾਹੀ ਆ, ਟੋਟਲੀ ਖਤਮ ਆ ਕਹਾਣੀ, ਉਹ ਤਾਂ ਕਹਾਣੀ ਖਤਮ ਆ। ਕਿਉਂਕਿ ਜਿਹੜਾ ਗਰੀਬ ਬੰਦਾ ਕੋਈ ਕਿਸੇ ਤੋਂ ਦੁੱਧ ਲੈਂਦਾ, ਉਹ ਕਿੱਥੇ ਜਾਊ? ਕਿਉਂਕਿ ਹੁਣ ਹੀ ਨਕਲੀ ਦੁੱਧ ਬਹੁਤ ਹੁੰਦਾ, ਫਿਰ ਤਾਂ ਇਦੋਂ ਵੀ ਜ਼ਿਆਦਾ ਵੱਧ ਜਾਣਾ। ਹੁਣ ਜੇ ਪੈਂਤੀ ਪਰਸੈਂਟ ਪਿੰਡ ਪੈਦਾ ਕਰਦੇ ਆ, ਜੇ ਪੈਂਤੀ ਪਰਸੈਂਟ ਪੈਦਾ ਹੁੰਦਾ ਪੰਜਾਬ 'ਚ, ਮੰਨ ਲਓ ਵੀਹ ਰਹਿ ਜਾਣਾ, ਅੱਸੀ ਪਰਸੈਂਟ ਨਕਲੀ, ਉਹੀ ਬਿਮਾਰੀਆਂ ਨੇ, ਉਹੀ ਲੋਕਾਂ ਨੇ ਦੁੱਧ ਪੀ ਜਾਣਾ ਬਿਮਾਰੀਆਂ ਵਾਲਾ, ਦੁਨੀਆ ਦਾ ਖਤਮ ਆ। ਇਹ ਤਾਂ ਜੇ ਸਰਕਾਰ ਸਮਝਦਾਰ ਹੋਵੇ, ਇਹ ਕੰਮ ਬੰਦ ਕਰੇ, ਕਿਉਂਕਿ ਕਿੰਨੇ ਇੰਨੇ ਇੰਨੀ ਉਜਾੜ ਕੇ, ਇੰਨੀ ਜ਼ਮੀਨ ਉਜਾੜ ਕਿੰਨੇ ਲੋਕਾਂ ਨੂੰ ਵਸਾਉਣਾ ਉਹਨਾਂ ਨੇ, ਕਿੰਨੇ ਕੁ ਨੂੰ ਵਸਾਉਣਾ?
ਕਿ ਵਸਾਣਾ ਕਿਹਨੂੰ ਹੈ?
ਹਾਂ, ਬਸ ਕਾਰਪੋਰੇਟ ਦੇ ਅਧੀਨ ਕਰ ਦੇਣਾ ਆਪਾਂ ਨੂੰ। ਪਹਿਲਾਂ ਬਚ ਕੇ ਆਏ ਆ ਦਿੱਲੀ ਧਰਨੇ ਲਾ ਕੇ, ਉੱਥੋਂ ਬਚੇ ਆ, ਹੁਣ ਇੱਥੇ ਸਰਕਾਰ ਫਸਾਉਣ ਲੱਗ ਗਈ ਆਪਾਂ ਨੂੰ, ਕਿਉਂਕਿ ਸਰਕਾਰ ਨੇ ਤਾਂ ਆਪਦੀ ਖੇਡ ਖੇਡੀ ਹੋਈ ਆ। ਸੈਂਟਰ ਸਰਕਾਰ ਨੇ ਇਹਨਾਂ ਨੂੰ ਦੱਬਿਆ ਹੋਇਆ, ਪੰਜਾਬ ਸਰਕਾਰ ਨੂੰ ਕਿਸੇ ਤਰੀਕੇ ਨਾਲ, ਯਾਨੀ ਕਿ ਪੰਜਾਬ ਨੂੰ ਮਾਰਨਾ। ਇਕੱਲੇ ਕਿਸਾਨ ਨੇ ਨਹੀਂ ਮਾਰਨਾ, ਹਰੇਕ ਵਰਗ ਨੇ ਮਰ ਜਾਣਾ, ਚਾਹੇ ਮਜ਼ਦੂਰ ਆ, ਚਾਹੇ ਕੋਈ ਆੜ੍ਹਤੀ ਆ, ਖੇਤੀ ਵਾਲਾ, ਕਿੱਧਰੋਂ ਵੀ ਕੋਈ ਦਿਹਾੜੀ ਵਾਲਾ, ਸਾਰਿਆਂ ਨੇ ਮਰਨਾ ਜੀ। ਇਕੱਲਾ ਮੈਂ ਨਹੀਂ ਮਰਨਾ, ਤੁਸੀਂ ਨਹੀਂ ਮਰਨਾ, ਤੁਹਾਡਾ ਵੀ ਕਾਰੋਬਾਰ ਰੁਕ ਜਾਣਾ, ਕਾਰੋਬਾਰ ਹਰੇਕ ਦਾ ਰੁਕਣਾ। ਇਹ ਤਾਂ ਸਰਕਾਰ ਦੇ ਰੋਕ ਲਾ ਦੇਵੇ, ਇਹ ਆਪਣੇ ਲੋਕ ਇਕਜੁੱਟ ਹੋ ਜਾਣ, ਸੰਘਰਸ਼ ਲੜਨ, ਇਹ ਕਾਨੂੰਨ ਵਾਪਸ ਹੋ ਜਾਣ, ਆਪਾਂ ਨੂੰ ਫਾਇਦਾ ਜੀ, ਨਹੀਂ ਤਾਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸੋ ਜਿਵੇਂ ਕਿ ਪਿੰਡ ਵਾਸੀਆਂ ਨਾਲ, ਇਹ ਜੋਧਾ ਪਿੰਡ ਦੇ ਲੋਕ ਨੇ, ਮੈਂ ਪਹਿਲਾਂ ਹੀ ਕਿਹਾ ਸੀ ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ। ਅਸਲ ਦੇ ਵਿੱਚ ਪਿੰਡ ਵਾਸੀ ਕੀ ਕਹਿੰਦੇ ਨੇ, ਤਾਂ ਪਿੰਡ ਵਾਸੀ ਕਹਿੰਦੇ ਆ ਸਾਰਾ ਪਿੰਡ ਇਕੱਠਾ, ਅਸੀਂ ਨਹੀਂ ਜ਼ਮੀਨ ਦੇਣੀ ਕਿਸੇ ਨੂੰ। ਇਹ ਜਿਹੜੀ ਗੱਲ ਕਹਿ ਰਹੇ ਅਰਬਨ ਸਟੇਟ ਇੱਥੇ ਬਣਾਵਾਂਗੇ, ਸਾਨੂੰ ਅਰਬਨ ਸਟੇਟ ਦੀ ਲੋੜ ਨਹੀਂ ਹੈ, ਕਿਉਂਕਿ ਜੋਧਾ ਪਿੰਡ ਇਹੋ ਜਿਹਾ ਪਿੰਡ ਆ ਜਿੱਥੇ ਪਿੰਡ ਦੀ ਜ਼ਮੀਨ ਬੜੀ ਉਪਜਾਊ ਹੈ, ਸਬਜ਼ੀ ਮੰਡੀ ਇੱਥੇ ਲੱਗਦੀ ਆ ਤੇ ਇੱਥੋਂ ਹੀ ਇਹਨਾਂ ਦੀ ਜੇ ਹੈ ਉਪਜ ਹੁੰਦੀ ਆ ਤਾਂ ਇੱਥੋਂ ਹੀ ਇਹਨਾਂ ਦੀ ਵਿਕ ਵੀ ਜਾਂਦੀ ਆ। ਤੇ ਅਸੀਂ ਇਹ ਜਿਵੇਂ ਕਹਿੰਦੇ ਆ ਵੀ ਖੇਤੀਬਾੜੀ ਜ਼ਰੂਰ ਅ, ਕਹਿੰਦੇ ਲਾਹੇਵੰਦ ਖਿੱਤਾ ਨਹੀਂ ਰਿਹਾ, ਪਰ ਲਾਹੇਵੰਦ ਖਿੱਤਾ ਬਣਾਉਣਾ ਕਿਹਨੇ ਆ? ਇਹ ਤਾਂ ਨਹੀਂ ਵੀ ਸਾਡੇ ਤੋਂ ਤੁਸੀਂ ਖੇਤੀ ਖੋਲ ਲਓ, ਖੋਹ ਲਓ ਜਿਹੜੀ ਆ, ਤੇ ਤੁਸੀਂ ਕਹੋ ਵੀ ਹਾਂ ਇਹ ਲਾਹੇਵੰਦ ਨਹੀਂ ਰਿਹਾ, ਇਹਨੂੰ ਤੁਸੀਂ ਛੱਡ ਦਿਓ, ਤੁਸੀਂ ਕੁਝ ਹੋਰ ਕਰਨ ਲੱਗ ਜਾਓ, ਤੁਹਾਡੀ ਜ਼ਮੀਨ ਦੇ ਬਦਲੇ ਤੁਹਾਨੂੰ ਜ਼ਮੀਨ ਦੇ ਦਾਂਗੇ, ਉਹ ਜ਼ਿਆਦਾ ਲਾਹੇਵੰਦ ਹੋ ਜਾਏਗੀ। ਤਾਂ ਇਹ ਕਹਿ ਰਹੇ ਆ ਵੀ ਸਾਡੀ ਖੇਤੀ ਨੂੰ ਲਾਹੇਵੰਦ ਕਰੋ, ਇਦਾਂ ਅਸੀਂ ਜ਼ਮੀਨਾਂ ਜਿਹੜੀਆਂ ਉਹ ਨਹੀਂ ਦੇਣੀਆਂ।
ਨਾਲੇ ਲੁਧਿਆਣਾ ਲੁਧਿਆਣੇ ਦੀ ਸਬਜ਼ੀ ਚੰਡੀਗੜ੍ਹ ਤੱਕ ਜਾਂਦੀ ਹੈ। ਲੁਧਿਆਣੇ ਤੋਂ ਇੱਥੋਂ ਸਾਡੇ ਏਰੀਏ ਚੋਂ ਭਿੰਡੀ ਵੀ ਚੰਡੀਗੜ੍ਹ ਤੱਕ ਜਾਂਦੀ ਆ, ਦਿੱਲੀ ਦਿੱਲੀ ਵੀ ਜਾਂਦੀ ਰਹੀ ਆ ਜੀ,
ਲੁਧਿਆਣਾ ਬਾਈ ਨੇ ਕਹਿਤਾ ਵੀ ਲੁਧਿਆਣੇ ਦੀ ਇੱਥੋਂ ਦੀ ਇੱਥੋਂ ਦੀ ਆਹ ਵਾਲੇ ਏਰੀਏ ਦੀ ਜਿਹੜੀ ਸ- ਸਬਜ਼ੀ ਹੈ ਉਹ ਚੰਡੀਗੜ੍ਹ ਤੱਕ ਜਾਂਦੀ ਹੈ ਜਿਹੜੀਆਂ ਸਬਜ਼ੀਆਂ ਨੇ।
ਸਾਡੇ ਏਰੀਏ ਦੀ ਭਿੰਡੀ ਬੀਜੀ, ਮੱਕੀ ਬੀਜੀ, ਹੁਸ਼ਿਆਰਪੁਰ ਤੱਕ ਜਾਂਦੀ ਹੈ ਇੱਥੋਂ, ਇੱਥੋਂ ਹੀ ਜਲੰਧਰ ਜਾਂਦੀ ਆ, ਇੱਥੋਂ ਹੀ ਚੰਡੀਗੜ੍ਹ ਜਾਂਦੀ ਆ।
ਦਿੱਲੀ ਵੀ ਜਾਂਦੀ ਰਹੀ ਆ। ਦੇਖ ਲਓ ਹੁਣ
ਇੱਥੇ ਸਵੇਰੇ ਚਾਰ ਵਜੇ ਟੈਂਪੂ ਵਾਲੇ ਆਉਂਦੇ ਆ, ਜਿੰਨੀ ਭਿੰਡੀ ਜਿੰਨੀ ਸਬਜ਼ੀ ਆ ਸਾਰੀ ਸ਼ਹਿਰ ਪੋਰਟ ਹੁੰਦੀ ਆ ਸਾਡੇ ਇਹਨਾਂ ਜ਼ਮੀਨਾਂ ਵਿੱਚ ਹੀ।
ਸਾਡੇ ਸਾਡੇ ਦਾਦੇ ਹੁਣੀ ਜੀ ਦਿੱਲੀ ਲਿਜਾਂਦੇ ਰਹੇ ਆ ਭਿੰਡੀ ਦਿੱਲੀ, ਦੇਖ ਲਓ।
ਜਿਹੜੀਆਂ ਕੀ ਇਹ ਦੱਬ ਰਹੇ ਨੇ।
ਤੇ ਬਾਈ ਜੀ ਤੁਹਾਡੇ ਚੋਂ ਨਹੀਂ ਜਿਹੜੇ ਜ਼ਮੀਨ ਜ- ਦੇਣ ਨੂੰ ਤਿਆਰ ਵੀ ਬੈਠੇ ਆ?
ਨਾ ਨਾ, ਅਸੀਂ ਅਸੀਂ ਤਾਂ ਤਿਆਰ ਨਹੀਂ, ਸਾਡਾ ਤਾਂ ਇੱਕ ਆ ਹੁਣ ਇੱਕ 'ਚ ਹੈ।
ਪੂਰੇ ਪਿੰਡ ਦਾ ਇੱਕ ਆ ਉਹ ਵੀ।
ਹਾਂ ਹਾਂਜੀ ਹਾਂ, ਸਾਰੇ ਕੋਈ ਨਹੀਂ ਹੈਗਾ ਵੀ ਜਿਹੜਾ ਰਾਜੀ ਆ ਜ਼ਮੀਨ ਦੇ ਕੇ।
ਕੋਈ ਨਹੀਂ ਦਿੰਦਾ।
ਮਜ਼ਦੂਰ ਵੀ ਕਹਿੰਦੇ ਆ ਵੀ ਨਹੀਂ ਜ਼ਮੀਨ ਦੇਣੀ ਨਹੀਂ ਤੁਸੀਂ, ਨਹੀਂ ਦੇਣੀ ਨਾ ਜੀ।
ਨਹੀਂ ਜ਼ਮੀਨ
ਬੇਰੁਜ਼ਗਾਰੀ ਹੋ ਜੂ ਬਈ ਇੱਥੇ ਸਾਰੀ। ਜਿਹੜੇ ਸਾਡੇ ਨਾਲ ਮਜ਼ਦੂਰ ਸਾਡੇ ਨਾਲ ਕੰਮ ਕਰਦੇ ਆ ਖੇਤੀ ਵਾਲੇ, ਉਹ ਵਿਚਾਰੇ ਵਿਹਲੇ ਹੋ ਜਾਣਗੇ ਸਭ ਵਿੱਚ ਬੇਰੁਜ਼ਗਾਰੀ। ਅਸੀਂ ਵਿਹਲੇ ਹੋਣਾ, ਸਾਨੂੰ ਨੌਕਰੀ ਨਹੀਂ ਕੋਈ। ਊਂ ਸਰਕਾਰ ਕਹਿੰਦੀ ਆ ਵੀ ਜਿਹੜੇ ਬੇਰੁਜ਼ਗਾਰ ਆ ਅਸੀਂ ਨੌਕਰੀਆਂ ਦੇਵਾਂਗੇ, ਪਰ ਨੌਕਰੀ ਹੈ ਕਿੱਥੇ ਆ?
ਨੌਕਰੀਆਂ ਦੇਵਾਂਗੇ।
ਹੁਣ ਜਿਹੜਾ ਅਸੀਂ ਕਿੱਤਾ ਕਰਦੇ ਆ, ਮੇਰੇ ਕੋਲ ਢਾਈ ਕਿੱਲੇ ਆ, ਉਹ 'ਚ ਜਿਹੜੀ ਫਸਲ ਵੀ ਆ, ਸਾਰਾ ਕੁਝ ਕਰਦੇ ਆ, ਘਰ ਚਲਾਉਂਦੇ ਆ। ਹੁਣ ਵੀ ਅਸੀਂ ਉਹ ਤੋਂ ਵੀ ਜਾਵਾਂਗੇ।
ਨਾਲੇ ਕਈ ਬੰਦਿਆਂ ਨੂੰ ਰੁਜ਼ਗਾਰ ਦਿੰਦੇ ਆ ਜੀ, ਕਿਉਂਕਿ ਭਿੰਡੀ ਬੀਜਦੇ ਆ, ਮੱਕੀ ਬੀਜਦੇ ਆ,
ਅਸੀਂ ਉਹ ਸੌ ਗਜ ਦਾ ਪਲਾਟ ਲੈ ਕੇ ਕੀ ਕਰਾਂਗੇ? ਫਿਰ ਤਾਂ ਗਮਲੇ ਦੀ ਸਬਜ਼ੀ ਲਾਵਾਂਗੇ। ਫਿਰ ਤਾਂ ਸਾਨੂੰ ਕਣਕ ਕਣਕ ਝੋਨਾ ਫਿਰ ਗਮਲੇ 'ਚ ਲਾਉਣਾ ਪਊ, ਜਾਂ ਸਾਨੂੰ ਸੌ ਗਜ ਦਾ ਪਲਾਟ ਦੇਣਗੇ।
ਖਰਬੂਜੇ, ਸਬਜ਼ੀਆਂ ਬੀਜਦੇ ਆ, ਸਬਜ਼ੀਆਂ ਲੋ- ਮਜ਼ਦੂਰਾਂ ਨੂੰ ਰੁਜ਼ਗਾਰ ਵੀ ਮਿਲਦਾ ਜੀ, ਨਹੀਂ ਤਾਂ ਉਹ ਖਤਮ।
ਮਜ਼ਦੂਰਾਂ ਦਾ ਮਜ਼ਦੂਰਾਂ ਦਾ ਸਭ ਤੋਂ ਵੱਡੀ ਗੱਲ ਆ ਮਜ਼ਦੂਰਾਂ ਦਾ ਰੁਜ਼ਗਾਰ ਆ।
ਮਜ਼ਦੂਰ ਨੇ ਮਰਨਾ ਜੀ, ਮਜ਼ਦੂਰ। ਹੁਣ ਮਜ਼ਦੂਰ ਸਾਡੇ ਨਾਲ ਖੜੂਗਾ ਤਾਂ ਅਸੀਂ ਕਾਮਯਾਬ ਹੋ ਜਾਂਗੇ, ਲੜਾਈ ਜਿੱਤਾਂਗੇ, ਕਿਉਂਕਿ ਹਰੇਕ ਵਰਗ ਨਾਲ ਚਾਹੀਦਾ, ਖਾਸ ਕਰ ਮਜ਼ਦੂਰ ਵਰਗ ਨਾਲ ਚਾਹੀਦਾ ਜੀ। ਅਸੀਂ ਇਕੱਲੇ ਜ਼ਮੀਨਾਂ ਵਾਲੇ ਵੀ ਨਹੀਂ ਕੁਛ ਕਰ ਸਕਦੇ।
ਮਜ਼ਦੂਰਾਂ ਨੂੰ ਅਰਬਨ ਮਜ਼ਦੂਰਾਂ ਨੂੰ ਅਰਬਨ ਐਸਟੇਟ ਬਣਾਉਣ 'ਚ ਵੀ ਤਾਂ ਲਾ ਸਕਦੇ ਆ।
ਮਜ਼ਦੂਰ ਵਰਗ ਨਾਲ ਚਾਹੀਦਾ। ਨਹੀਂ ਨਹੀਂ, ਮ- ਜਿਹੜਾ ਸਮਝਦਾਰ ਉਹ ਨਹੀਂ ਲੱਗੂਗਾ ਜੀ। ਕਿੰਨਾ ਟਾਈਮ ਮਜ਼ਦੂਰੀ ਸਾਲ ਕਰ ਲੂ, ਅਰਬਨ ਸਟੇਟ ਬਣ ਕੇ ਉਦੋਂ ਬਾਅਦ ਕਿਹਨੇ ਪੁੱਛਣਾ ਜੀ? ਜ਼ਮੀਨ 'ਚ ਖੇਤੀ ਚੱਲੀ ਜਾਣੀ ਆ, ਚੱਲੀ ਜਾਣੀ ਆ ਨਾ।
ਚੱਲੀ ਜਾਣੀ।
ਹਾਂ, ਉਹ ਚੱਲੀ ਜਾਣੀ ਆ। ਹੁਣ ਸਾਡਾ ਏਰੀਆ ਲੁਧਿਆਣੇ, ਇੱਥੋਂ ਤੁਸੀਂ ਦੇਖ ਲਓ, ਲੁਧਿਆਣੇ ਤੋਂ ਟੋਟਲ ਲੈ ਕੇ ਇੱਥੇ ਸਾਡੇ ਤੱਕ ਤਾਂ ਫਲੈਟ ਹੀ ਫਲੈਟ ਬਣ ਚੁੱਕੇ ਆ।
ਬਿਲਕੁਲ ਸਹੀ।
ਤਕੜੇ ਤਕੜੇ ਪ੍ਰੋਜੈਕਟ, ਓਮੈਕਸ, ਏ ਜੀ ਆਈ, ਓਸਵਾਲ, ਇੰਨੇ ਤਕੜੇ ਤਕੜੇ ਪ੍ਰੋਜੈਕਟ ਆ ਚੁੱਕੇ ਆ।
ਤਗੜੇ ਤਗੜੇ ਪ੍ਰੋਜੈਕਟ।
ਹੁਣ ਤੁਸੀਂ ਇਹ ਦੇਖੋ ਵੀ ਜੇ ਪ੍ਰੋਜੈਕਟ ਆਏ ਆ ਤੇ ਗਾਹਾਂ ਵੀ ਵੱਧਦੇ ਆ, ਜੇ ਸਰਕਾਰ ਦੀ ਸਹਿਮਤੀ ਹੈ ਤਾਂ ਹੀ ਚੱਲਦੇ ਆ ਜੀ। ਜੇ ਸਰਕਾਰ ਨਾ ਕਰੇ ਕੁਛ, ਇਹਨਾਂ ਦਾ ਫਾਇਦਾ ਇਹਨਾਂ ਜਾਣੀ ਆਮ ਮਜ਼ਦੂਰ ਦਾ ਸੋਚੇ ਸਰਕਾਰ, ਫੇਰ ਕੁਛ ਭਲਾ ਹੋ ਸਕਦਾ, ਨਹੀਂ ਤਾਂ ਮੁਸ਼ਕਲ ਹੈ ਜੀ।
ਧੰਨਵਾਦ ਜੀ ਤੁਹਾਡਾ।
ਜਿਵੇਂ ਕਿ ਇਹਨਾਂ ਨਾਲ ਗੱਲਬਾਤ ਕੀਤੀ ਆ, ਤੁਸੀਂ ਗੱਲਬਾਤ ਸਾਰੀ ਸੁਣੀ ਲਏਗੀ। ਇਹ ਕਹਿ ਰਹੇ ਨੇ ਵੀ ਸਾਡੀ ਇੱਥੇ ਖੇਤੀ ਬਹੁਤ ਵਧੀਆ, ਉਪਜਾਊ ਜਿਹੜੀ ਜ਼ਮੀਨ ਹੈ, ਅਸੀਂ ਇੱਥੇ ਸਬਜ਼ੀਆਂ ਬਹੁਤ ਬੀਜਦੇ ਹਾਂ। ਸਬਜ਼ੀਆਂ ਜਿਹੜੀਆਂ ਨੇ ਉਹ ਸਿਰਫ ਇੱਥੇ ਤੱਕ ਨਹੀਂ, ਪੰਜਾਬ ਤੱਕ ਨਹੀਂ, ਦਿੱਲੀ ਤੱਕ ਸਬਜ਼ੀਆਂ ਜਾਂਦੀਆਂ, ਤੇ ਉਹ ਸਭ ਦਾ ਫਿਰ ਕਿਸ ਤਰੀਕੇ ਨਾਲ ਹੋਏਗਾ? ਤੁਸੀਂ ਇਹ ਪਾਲਿਸੀ ਦਾ ਕੱਢਤੀ, ਤੁਸੀਂ ਸਾਡੇ ਨਾਲ ਗੱਲਬਾਤ ਵੀ ਜਿਹੜੀ ਹੈ ਉਹ ਕਿਸੇ ਤਰੀਕੇ ਨਾਲ ਕੀਤੀ ਆ, ਤੇ ਹੁਣ ਸਾਡੇ ਨਾਲ ਆਓ, ਗੱਲਬਾਤ ਕਰੋ, ਪਿੰਡਾਂ ਦੇ ਵਿੱਚ ਆਓ, ਗੱਲਬਾਤ ਕਰੋ। ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਜਿਹੜੀ ਪਾਲਿਸੀ ਤੁਸੀਂ ਲੈ ਕੇ ਆਏ, ਤੁਸੀਂ ਕਹਿੰਦੇ ਹੋ ਵੀ ਸਾਡੇ ਫਾਇਦੇ ਵਾਸਤੇ ਆ, ਉਹ ਇਹਨਾਂ ਨੂੰ ਕਿੱਥੇ ਨਹੀਂ ਲੱਗ ਰਿਹਾ ਫਾਇਦੇ ਵਾਸਤੇ। ਜੇ ਤੁਹਾਨੂੰ ਲੱਗ ਰਿਹਾ ਫਾਇਦੇ ਵਾਸਤੇ ਤਾਂ ਇਹਨਾਂ ਨੂੰ ਜ਼ਰੂਰ ਤੁਸੀਂ ਆ ਕੇ ਸਮਝਾ ਦਿਓ। ਤਾਂ ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।